ਸਵੇਰੇ ਸਵੇਰੇ ਵੱਡਾ ਹਾਦਸਾ ਵਾਪਰ ਗਿਆ ਹੈ, ਜਿੱਥੇ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਬੱਸ ਸਮਰਾਲੇ ਦੇ ਵਿੱਚ ਦਾਖਲ ਹੋਣ ਸਮੇਂ ਪਲਟੀ ਹੈ। ਗਨੀਮਤ ਇੱਥੇ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਸਮਰਾਲਾ ਦੇ ਵਿੱਚ ਦਾਖਲ ਹੋਣ ਸਮੇਂ ਮਾਛੀਵਾੜਾ ਰੋਡ ਤੇ ਪਲਟ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਕੰਡਕਟਰ ਦੇ ਦੱਸਣ ਮੁਤਾਬਕ ਹਾਦਸਾ ਬੱਸ ਦੇ ਡਰਾਈਵਰ ਸਾਈਡ ਫੱਟਾ ਟੁੱਟਣ ਕਾਰਨ ਵਾਪਰਿਆ। ਬੱਸ ਦੇ ਵਿੱਚ 35 ਦੇ ਕਰੀਬ ਸਵਾਰੀਆਂ ਸਨ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਆਈਆਂ ਤੇ ਤਿੰਨ ਸਵਾਰੀਆਂ ਨੂੰ ਸਮਰਾਲਾ ਹਸਪਤਾਲ ਦੇ ਵਿੱਚ ਮੁੱਢਲੀ ਸਹਾਇਤਾ ਦੇ ਲਈ ਪਹੁੰਚਾਇਆ ਗਿਆ। ਡਾਕਟਰਾਂ ਦਾ ਕਹਿਣਾ ਹੈ ਕਿ ਸਵਾਰੀਆਂ ਜੋ ਕਿ ਇੱਥੇ ਪਹੁੰਚੀਆਂ ਠੀਕ ਠਾਕ ਨੇ, ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ।
ਕਿੰਨੇ ਵਜੇ ਦੀ ਘਟਨਾ, ਕੀ ਹਾਦਸਾ ਹੋਇਆ?
ਸਰ, ਇਹ ਹੁਣ ਤੋਂ ਕੋਈ ਤਕਰੀਬਨ 20 ਮਿੰਟ ਪਹਿਲਾਂ ਦੀ ਗੱਲ ਹੈ ਜੀ। ਚੰਡੀਗੜ੍ਹੋਂ ਆਪਣੀ ਬੱਸ ਆ ਰਹੀ, ਫਿਰੋਜ਼ਪੁਰ ਜਾਣੀ ਸੀ। ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਿਵਾਈਡਰ ਤੋਂ ਸ਼ੁਰੂ ਹੋਇਆ, ਛੋਟਾ ਜਿਹਾ ਜੰਪ ਸੀ, ਮਾੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ। ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ। ਥੋੜਾ ਜਿਹਾ ਅੱਗੇ ਆ ਕੇ ਡਿਵਾਈਡਰ ਦੇ ਨਾਲ ਵੱਜ ਕੇ ਗੱਡੀ ਪਲਟ ਗਈ ਹੈ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ ਵਿੱਚ?
ਸਵਾਰੀਆਂ ਸੀਗੀਆਂ ਜੀ, ਲਗਭਗ 35 40 ਸਵਾਰੀਆਂ ਸੀਗੀਆਂ ਜੀ। ਔਰ ਤਕਰੀਬਨ ਸਾਰੇ ਠੀਕ ਨੇ, ਮਾਈਨਰ ਸੱਟਾਂ ਸੀਗੀਆਂ, ਸਾਰੇ ਬਚਾਅ ਹੋ ਗਏ।
ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ?
ਇਹ ਗੱਡੀ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾਣੀ ਸੀ।
ਕੀ ਲੱਗਦਾ ਵੀ ਨੀਂਦ ਆਉਣ ਕਰਕੇ ਹੋਇਆ?
ਨਹੀਂ ਸਰ, ਅਗਲੇ ਪਾਸੇ ਨਾ ਜਿਹਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ, ਉਹ ਪਟਾ ਟੁੱਟ ਗਿਆ ਜੀ। ਉਹਦੇ ਪਟੇ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀਅਰਿੰਗ ਫ੍ਰੀ ਹੋ ਜਾਂਦਾ ਜੀ। ਉਹ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਿਵਾਈਡਰ ਨਾਲ ਵੱਜ ਗਈ।
ਤੇ ਜਿਹੜੀਆਂ ਸਵਾਰੀਆਂ ਕਿੰਨੀਆਂ ਕੁ ਜਿਹੜੇ ਵਿੱਚ ਜ਼ਖਮੀ ਹੋਈਆਂ ਨੇ?
ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਚੋਟ ਲੱਗੀ ਸੀਗੀ, ਲਗਭਗ ਸਾਰੇ ਸੇਫ ਨੇ ਜੀ, ਸਾਰੇ ਵਧੀਆ ਠੀਕ ਠਾਕ ਨੇ, ਸਾਰੇ ਤੁਰ ਫਿਰ ਕੇ ਗਏ ਨੇ ਜੀ। ਉਹ ਕੁੜੀ ਨੂੰ ਐਂਬੂਲੈਂਸ ਹਸਪਤਾਲ ਭੇਜ।
ਬਾਕੀ ਦੀਆਂ ਸਵਾਰੀਆਂ ਨੂੰ?
ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ, ਉਹਨਾਂ ਦੇ ਚੜਾ ਕੇ ਉਹਨਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਦੇ ਕਰ।
ਠੀਕ ਹੈ। ਨਾਮ ਦੱਸੋ।
ਮੇਰਾ ਨਾਮ ਸਤੀਸ਼ ਕੁਮਾਰ ਜੀ, ਮੈਂ ਸਮਰਾਲਾ ਐਂਬੂਲੈਂਸ ਸਰਵਿਸ ਸਮਰਾਲੇ ਤੋਂ, ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ।
ਤੇ ਇਹ ਕੀ ਹਾਦਸਾ ਹੋਇਆ ਜਿਹੜਾ ਹੋਇਆ ਅੱਜ?
ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸਮਰਾਲੇ ਵੱਲ ਨੂੰ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ, ਬੱਸ ਪਲਟ ਗਈ ਸੀਗੀ ਜੀ।
ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਨੇ ਵਿਭਾਗ ਦੇ ਅੰਦਰ?
ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ, ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਕੱਟਦਾ ਨੌਵੀਂ, ਉਹਦਾ ਫੋਨ ਆਇਆ ਸੀ, ਕਹਿੰਦੇ ਵੀ ਬੱਸ ਪਲਟ ਗਈ। ਮੈਂ ਉਸੇ ਟਾਈਮ ਚਲੇ ਗਿਆ, ਮੈਂ ਉੱਥੇ ਇਹ ਨਹੀਂ ਦੇਖਿਆ ਵੀ ਕੌਣ ਹੈ। ਮੈਂ ਉਸੇ ਟਾਈਮ ਜਿਹੜੇ ਪੇਸ਼ੈਂਟ ਸੀਗੇ, ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ, ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ।
ਤੇ ਬਾਕੀ ਪੇਸ਼ੈਂਟ ਠੀਕ ਨੇ ਜੀ?
ਬਾਕੀ ਪੇਸ਼ੈਂਟ ਸੀ ਠੀਕ ਸੀਗੇ ਜੀ ਬਿਲਕੁਲ।
ਜਿਹੜੇ ਇੱਥੇ ਲਿਆਂਦੇ ਨੇ ਉਹਨਾਂ ਦੀ ਹਾਲਾਤ ਕਿੰਨੇ ਨੇ?
ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਕੁ ਜੀ ਤੇ ਇੱਕ ਪੇਸ਼ੈਂਟ ਠੀਕ ਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਤਕਰੀਬਨ 8 ਕੁ ਵਜੇ ਦਾ ਟਾਈਮ ਸੀਗਾ ਜੀ।
ਠੀਕ।
ਨਾਮ ਹੈ ਤੁਹਾਡਾ?
ਮੇਰਾ ਨਾਮ ਪਿੱਪਲ ਸਿੰਘ ਹੈ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ।
ਕੀ ਹੋਇਆ?
ਕੀ ਹਾਦਸਾ ਹੋਇਆ?
ਤੇ ਰਸਤੇ 'ਚ ਬੱਸ ਦਾ ਐਕਸਲ ਥੱਲੋਂ ਟੁੱਟ ਗਿਆ ਜੀ ਤੇ ਉਹਦੇ ਕਰਕੇ ਬੱਸ ਮਤਲਬ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੇ ਉਹ ਬੱਸ ਪਲਟੀ ਮਾਰ ਗਈ ਤੇ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਵੱਲੋਂ ਬਹੁਤ ਬਚਾਅ ਹੋ ਗਿਆ ਵਧੀਆ, ਮਤਲਬ ਵੀ ਕਿਸੇ ਨੂੰ ਮੇਜਰ ਸੱਟ ਨਹੀਂ ਆਈ, ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼, ਉਹ ਵੀ ਸੇਫ ਨੇ, ਵੀ ਮਤਲਬ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ, ਵੀ ਮਤਲਬ ਠੀਕ ਨੇ ਬਿਲਕੁਲ, ਕੋਈ ਘਬਰਾਉਣ ਦੀ ਗੱਲ ਨਹੀਂ ਜੀ।
ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੇ ਟੁੱਟਣ ਕਾਰਨ?
ਹਾਂਜੀ, ਬੱਸ ਦੇ ਥੱਲੇ ਉਹੀ ਦੱਸਦੇ ਆ ਕੰਡਕਟਰ ਨੇ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਘਟਨਾ ਹੈ? ਘੰਟਾ ਕੁ ਪਹਿਲਾਂ?
ਨਹੀਂ, ਮਤਲਬ 8 ਦੇ ਕਰੀਬ ਹੈ, 8, 8:15 ਦੇ ਵਿੱਚ ਵਿੱਚ ਇਹ ਹੋਈ ਹੈ ਜੀ ਘਟਨਾ।
ਠੀਕ ਠੀਕ।
ਮੇਰਾ ਨਾਮ ਡਾਕਟਰ ਪ੍ਰਭਾਕਰ ਪਾਂਡੇ ਆ।
ਡਾਕਟਰ ਸਾਹਿਬ, ਕੀ ਹਾਦਸਾ ਹੋਇਆ?
ਕੀ ਹਾਦਸਾ ਹੋਇਆ ਜੀ ਤੁਹਾਡੇ?
ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ, ਕਿਵੇਂ ਨੇ?
ਮੇਰੇ ਕੋਲ ਤਿੰਨ ਪੇਸ਼ੈਂਟ ਆਏ ਆ। ਸੁਣਨ ਚ ਆਇਆ ਕਿ ਕੋਈ ਨੀਅਰ ਬਾਈ ਇੱਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ। ਤਿੰਨ ਪੇਸ਼ੈਂਟ ਆਏ ਹੈਗੇ ਆ, ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ, ਇੱਕ ਜਸਵਿੰਦਰ ਕੌਰ ਤੇ ਇੱਕ ਏਕਮਪ੍ਰੀਤ ਹੈਗੀ ਹੈ, ਹਨਾ। ਪੇਸ਼ੈਂਟ ਤਿੰਨੇ ਆਪਣੇ ਸਟੇਬਲ ਨੇ, ਉਹਨਾਂ ਨੂੰ ਦੇਖ ਲਿੱਤਾ ਗਿਆ ਹੈ, ਦਵਾਈਆਂ ਦੇ ਦਿੱਤੀਆਂ ਗਈਆਂ ਨੇ।
ਤੇ ਕੋਈ ਰੈਫਰ ਵਗੈਰਾ ਕੀਤਾ ਜੀ?
ਨਹੀਂ, ਕੋਈ ਰੈਫਰ ਨਹੀਂ ਕੀਤਾ। ਪੇਸ਼ੈਂਟ ਸਟੇਬਲ।
ਕੋਈ ਸੀਰੀਅਸ ਇੰਜਰੀ ਤਾਂ ਨਹੀਂ ਹੋਈ?
ਨਹੀਂ, ਬਿਲਕੁਲ ਠੀਕ ਹੈ, ਬਚਾਅ ਹੋ ਗਿਆ, ਠੀਕ ਹੈ।
ਠੀਕ।